ਜੀ ਸਰ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਪਿੰਡ ਤਿੱਬੜ ਤੋਂ, ਮੇਰਾ ਨਾਮ ਸੁਰਿੰਦਰ ਸਿੰਘ ਹੈ। ਆਪਾਂ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਹ ਮਾਣ ਬਖਸ਼ਿਆ ਸਰਪੰਚੀ ਦਾ, ਤੇ ਮੈਂ ਸਾਰੇ ਲੋਕਾਂ ਨਾਲ ਲੈ ਕੇ ਸਰਬਪੱਖੀ ਵਿਕਾਸ ਕਰਾਂਗਾ ਪਿੰਡ ਦਾ।
ਸੋ ਅ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਜੋ ਤੁਹਾਡੀ ਅਗਵਾਈ ਦੇ ਵਿੱਚ ਪੂਰੇ ਕਰਵਾਏ ਜਾਣੇ?
ਪਿਛਲੀ ਪੰਚਾਇਤ ਨੇ ਵੀ ਆਪਣੇ ਵੱਲੋਂ ਬੜੀ ਕੋਸ਼ਿਸ਼ ਕੀਤੀ ਹੈ, ਕਾਫੀ ਕੰਮ ਉਹਨਾਂ ਨੇ ਕਰਵਾਏ ਆ, ਪਰ ਫਿਰ ਵੀ ਕੰਮ ਕਦੀ ਪੂਰੇ ਨਹੀਂ ਹੁੰਦੇ, ਕਾਫੀ ਕੰਮ ਰਹਿ ਵੀ ਗਏ ਆ, ਤੇ ਮੈਂ ਪੂਰੇ ਯਤਨਾਂ ਨਾਲ ਉਹ ਕੰਮ ਪੂਰੇ ਕਰਵਾਵਾਂਗਾ। ਉਹਦੇ ਵਿੱਚ ਜਿੱਦਾਂ ਮੇਰੇ ਪਿੰਡ ਦੇ ਵਿੱਚ ਕਾਫੀ ਟਾਇਲਟ ਲੱਗਣ ਵਾਲੀਆਂ ਰਹਿ ਗਈਆਂ, ਛੱਪੜਾਂ ਦੀ ਸਫਾਈ ਰਹਿ ਗਈ ਆ ਜੋ ਪਿਛਲੀ ਪੰਚਾਇਤ ਨੇ ਨਹੀਂ ਕੀਤੀ, ਕੁਝ ਨਾਲੀਆਂ ਰਹਿ ਗਈਆਂ, ਕੁਝ ਉੱਤੇ ਆਪਾਂ ਜਿਹੜੇ ਹੁੰਦੇ ਆ ਆਪਾਂ ਪਾਣੀ ਬਹੁਤ ਗੰਦਾ ਹੋ ਗਿਆ, ਹੈਂਡ ਪੰਪ ਜਿਹਦੇ ਬੋਰ ਦੀ ਡੂੰਘਾਈ ਤਿੰਨ ਸੌ ਫੁੱਟ ਹੁੰਦੀ, ਤਾਂ ਜੋ ਲੋਕਾਂ ਨੂੰ ਸ਼ੁੱਧ ਪਾਣੀ ਮਿ- ਮਿਲ ਸਕੇ ਔਰ ਬਿਮਾਰੀਆਂ ਤੋਂ ਰਹਿਤ ਰਹਿਣ।
ਸਰ, ਤੁਸੀਂ ਆਮ ਦੇਖਿਆ ਹੈਗਾ ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਲਾਈਟਾਂ ਲੱਗੀਆਂ ਹੁੰਦੀਆਂ, ਫੁੱਲ ਬੂਟੇ ਲੱਗੇ ਹੁੰਦੇ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਹੈ, ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਓਪਨ ਜਿਮ ਹੁੰਦੀ ਆ, ਖੇਡ ਦਾ ਮੈਦਾਨ ਹੁੰਦਾ, ਸੋ ਕੈਮਰੇ ਲੱਗੇ ਹੁੰਦੇ ਆ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਆ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਪਿੰਡ ਤਿੱਬੜ ਦੇ ਵਿੱਚ ਕੋਈ ਇਦਾਂ ਦੀ ਸੁੱਖ ਸਹੂਲਤ ਜਾਂ ਫੈਸਿਲਿਟੀ ਹੈਗੀ?
ਜ਼ਰੂਰ ਜੀ, ਸਾਰੇ ਪਿੰਡ ਚਾਹੁੰਦੇ ਆ, ਮੈਂ ਵੀ ਚਾਹੁੰਦਾ ਕਿ ਮੇਰੇ ਪਿੰਡ ਦੇ ਵਿੱਚ ਸਾਰੀਆਂ ਇਹ ਸਹੂਲਤਾਂ ਹੋਣ, ਪਰ ਪਿੰਡ ਵੱਡਾ ਕਾ ਹੋਣ ਕਾਰਨ ਅਜੇ ਆਪਾਂ ਇੱਥੋਂ ਤੱਕ ਨਹੀਂ ਪਹੁੰਚੇ ਵੀ ਆਪਾਂ ਪੂਰਨ ਡਿਵੈਲਪਮੈਂਟ ਕਰ ਸਕੀਏ। ਪਰ ਇਹਦੇ ਵਿੱਚ ਆਪਾਂ ਕੋਈ ਲਾਈਟਾਂ ਦੀ ਤੁਸੀਂ ਗੱਲ ਕੀਤੀ ਆ, ਲਾਈਟਾਂ ਅਸੀਂ ਵੀ ਲਵਾਈਆਂ ਵਾ ਤੇ ਪਹਿਲੀ ਪੰਚਾਇਤ ਨੇ ਵੀ ਲਵਾਈਆਂ ਵਾ, ਤਿੰਨ ਚਾਰ ਸੌ ਲਾਈਟ ਪਿੰਡ ਵਿੱਚ ਲੱਗ ਚੁੱਕੀ ਆ, ਪਰ ਫਿਰ ਵੀ ਬੜੀ ਕਮੀ ਹੈ ਜੇ। ਪਿੰਡ ਦੇ ਵਿੱਚ ਸੋਲਾਂ ਸੌ ਸਤਾਰਾਂ ਸੌ ਘਰ ਵਾ, ਵੀਹ ਹਜ਼ਾਰ ਆਬਾਦੀ ਦੇ ਕਰੀਬ ਆ, ਬੜਾ ਵੱਡਾ ਪਿੰਡ ਵਾ, ਕਾਫੀ ਡਿਵੈਲਪਮੈਂਟ ਅਧੂਰੀ ਆ। ਕੋਸ਼ਿਸ਼ ਕਰਾਂਗੇ ਗੁਰੂ ਮਹਾਰਾਜ ਦੇ ਆਸਰੇ ਦੇ ਨਾਲ ਇਹਨਾਂ ਸਾਰੀਆਂ ਨੂੰ ਪੂਰਾ ਕੀਤਾ ਜਾਵੇਗਾ।
ਸੋ ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਗਰੀਬ ਤੀਕਰ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇਦਾਂ ਦੀ ਸਮੱਸਿਆ ਹੈਗੀ?
ਸਮੱਸਿਆ ਹੈ ਜੀ, ਜਦੋਂ ਵੀ ਗੌਰਮੈਂਟ ਰਾਸ਼ਨ ਕਾਰਡ ਬਣਾਉਂਦੀ ਆ, ਉਹ ਮਤਲਬ ਰੇਸ਼ੋ ਨਾਲ ਬਣਾਉਂਦੀ ਆ ਵੀ ਆਬਾਦੀ ਦੇ ਹਿਸਾਬ ਨਾਲ ਸੱਠ ਸੱਠ ਪਰਸੈਂਟ ਲੋਕਾਂ ਦੇ ਰਾਸ਼ਨ ਕਾਰਡ ਬਣਦੇ ਆ। ਪਰ ਮੈਂ ਦੱਸਣਾ ਚਾਹੁੰਦਾ ਕਿ ਮੇਰੇ ਪਿੰਡ ਦੀ ਜਿਹੜੀ ਗਰੀਬ ਜਿਹੜੀ ਜਨਤਾ ਵਾ, ਉਹ ਸੱਠ ਨਹੀਂ ਆ, ਉਹ ਅੱਸੀ ਪਰਸੈਂਟ ਤੱਕ ਹੈਗੇ ਆ। ਕੁਝ ਹੀ ਘਰ ਸਰਮਾਇਆਦਾਰ ਆ, ਨਹੀਂ ਤੇ ਸਭ ਇਹਨਾਂ ਸਹੂਲਤਾਂ ਦੇ ਯੋਗ ਆ। ਤੇ ਮੈਂ ਤੇ ਅੱਗੇ ਵੀ ਮੇਰੇ ਪਿੰਡ ਦੇ ਵਿੱਚ ਰਾਸ਼ਨ ਕਾਰਡਾਂ ਦੀ ਗਿਣਤੀ ਕਰੀਬ ਬਾਈ ਤੇਈ ਸੌ ਆ, ਪਰ ਇਹਨਾਂ ਦੀ ਗਿਣਤੀ ਹੋਰ ਵਧਣੀ ਚਾਹੀਦੀ ਆ। ਅਜੇ ਵੀ ਕਾਫੀ ਲੋਕ ਇਹ ਰਾਸ਼ਨ ਕਾਰਡ ਤੋਂ ਅਧੂਰੇ ਆ ਤੇ ਕਈ ਮੇਰੇ ਕੋਲ ਆਉਂਦੇ ਆ, ਤੇ ਮੈਂ ਵੀ ਉਹਨਾਂ ਨੂੰ ਇਹੋ ਹੀ ਕਹਿਣਾ ਕਿ ਇਹ ਚੰਡੀਗੜ੍ਹ ਜਦੋਂ ਗੌਰਮੈਂਟ ਸਾਈਟ ਖੁੱਲ੍ਹਦੀ ਆ ਤੇ ਫਿਰ ਇਹ ਆਨਲਾਈਨ ਹੁੰਦੇ ਆ, ਤੇ ਜਦੋਂ ਵੀ ਖੁੱਲੂਗੀ ਤੇ ਮੈਂ ਉਹਨਾਂ ਸਾਰਿਆਂ ਦੇ ਰਾਸ਼ਨ ਕਾਰਡ ਜਿਹੜੇ ਆਨਲਾਈਨ ਰਜਿਸਟਰ ਕਰਾ ਕੇ ਕੋਸ਼ਿਸ਼ ਕਰਾਂਗਾ।
ਜੀ, ਉਹ ਅ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਮ ਪਾਏ ਜਾਂਦੇ ਆ। ਸੋ ਆਪ ਜੀ ਦੀ ਅਗਵਾਈ ਵਿੱਚ ਕਿਵੇਂ ਦੇਖਿਆ ਜਾਏਗਾ?
ਨਹੀਂ ਜੀ, ਨਰੇਗਾ ਇੱਕ ਗਰੀਬ ਲੋਕਾਂ ਦਾ ਹੱਕ ਵਾ। ਸਰਪੰਚ ਦੀ ਇਹ ਨਹੀਂ ਗੱਲ ਹੁੰਦੀ ਕਿ ਮੈਂ ਇਹਨਾਂ ਦਾ ਹੱਕ ਲੋਕਾਂ ਕੋਲ ਖੋਹਾਂ। ਮਹਾਰਾਜ ਨੇ ਜੀ ਤਾਕਤ ਬਖਸ਼ੀ ਬਖਸ਼ੀ ਆ, ਇਹ ਗਰੀਬ ਲੋਕਾਂ ਦੇ ਸਿਰ ਤੇ ਹੀ ਆਈ ਆ ਤੇ ਮੈਂ ਹਰ ਪੱਖੋਂ ਕੋਸ਼ਿਸ਼ ਕਰਾਂਗਾ ਵੀ ਇਹ ਗਰੀਬਾਂ, ਇਹ ਜਿਹੜੇ ਨਰੇਗਾ ਵਿੱਚ ਕੰਮ ਕਰਨ, ਕੋਈ ਵੀ ਸਰਮਾਇਆਦਾਰ ਜਾਂ ਕੋਈ ਅਦਰ ਕੰਮ ਕਰਦਾ ਉਹ ਨਹੀਂ, ਜਿਹੜੇ ਯੋਗ ਲੋਕ ਵਾ ਉਹੀ ਮੈਂ ਨਰੇਗਾ 'ਚ ਲਾਵਾਂਗਾ ਤੇ ਉਹਨਾਂ ਨੂੰ ਕੰਮ ਦੇਣ ਦੀ ਕੋਸ਼ਿਸ਼ ਕਰਾਂਗਾ ਤਾਂ ਜੋ ਆਪਣੇ ਉਹ ਘਰ ਦਾ ਚੁੱਲ੍ਹਾ ਚਲਾ ਸਕਣ।
ਸੋ ਸਰ, ਪਿੱਛੇ ਕੱਚੇ ਕੋਠੇ ਗ੍ਰਾਂਟਾਂ ਆਈਆਂ, ਨਵੇਂ ਫਾਰਮ ਅਪਲਾਈ ਕੀਤੇ ਗਏ ਜੇ। ਆਪ ਜੀ ਦੇ ਵਿੱਚ ਕਿੰਨੇ ਕੱਚੇ ਕੋਠੇ ਗ੍ਰਾਂਟ ਆਈ ਹੈ, ਕਿੰਨੇ ਜਿਹੜੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਹਾਂ ਸਰ, ਜਿਹੜੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਇਹ ਬਾਕੀ ਪਿੰਡਾਂ ਵਿੱਚ ਵੀ ਫਾਰਮ ਅਪਲਾਈ ਹੋਏ ਆ ਤੇ ਮੈਂ ਆਪਣੇ ਪਿੰਡ ਦੇ ਵੀ ਕੀਤੇ ਆ, ਤੇ ਮੈਂ ਆਪਣੇ ਪਿੰਡ ਦੇ ਘੱਟ ਤੋਂ ਘੱਟ ਮੇਰੇ ਹਿਸਾਬ ਨਾਲ ਪੰਜ ਸੌ ਤੋਂ ਪਲੱਸ ਫਾਰਮ ਹੀ ਅਪਲਾਈ ਹੋਏ ਆ। ਤੇ ਜਦੋਂ ਅਫਸਰਾਂ ਕੋਲ ਡਾਟਾ ਜਾਂਦਾ, ਉਹ ਕਹਿੰਦੇ ਵੀ ਨਹੀਂ ਸਰਪੰਚ ਸਾਹਿਬ, ਬਾਕੀ ਘਰਾਂ ਪਿੰਡਾਂ ਦੇ ਵਿੱਚ ਜਾਂ ਪੰਜਾਹ ਜਾਂ ਸੱਠ ਘਰ ਹੁੰਦੇ ਆ, ਤੁਹਾਡੇ ਇੰਨੇ ਕੋ ਜ਼ਿਆਦਾ। ਮੈਂ ਉਹਨਾਂ ਨੂੰ ਇਹੋ ਹੀ ਮੈਂ ਉਹਨਾਂ ਨੂੰ ਇਹੋ ਹੀ ਬੇਨਤੀ ਕੀਤੀ ਆ ਵੀ ਇਹ ਪਿੰਡ ਵੱਡਾ ਵਾ, ਬੇਸ਼ੱਕ ਇਹਨੂੰ ਚੈੱਕ ਕੀਤਾ ਜਾਏ, ਗਰੀਬ ਲੋਕ ਜ਼ਿਆਦਾ ਵਾ ਤੇ ਇਹ ਸਾਰੇ ਯੋਗ ਲੋਕ ਵਾ, ਇਹਨਾਂ 'ਚੋਂ ਕੋਈ ਐਸੀ ਗੱਲ ਨਹੀਂ ਜੋ ਯੋਗ ਨਾ ਹੋਣ, ਇਹ ਸਾਰੇ ਯੋਗ ਲੋਕ ਵਾ, ਇਹਨਾਂ ਦੇ ਘਰ ਜਿਹੜੇ ਬਣਨੇ ਚਾਹੀਦੇ ਆ।
ਜੀ ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ 'ਚ ਕਿਤੇ ਸਟਾਫ ਦੀ ਕਮੀ ਆ ਜਾਂ ਇਹ ਸਕੂਲ ਨਵੀਨੀਕਰਨ ਦੀ ਲੋੜ ਹੈਗੀ ਹੈ?
ਨਹੀਂ ਜੀ, ਸਟਾਫ ਦੀ ਤੇ ਕਮੀ ਹੈਗੀ ਆ। ਮੇਰੇ ਪਿੰਡ ਦੇ ਵਿੱਚ ਤਕਰੀਬਨ ਚਾਰ ਸਕੂਲ ਆ, ਇੱਕ ਸੀਨੀਅਰ ਸੈਕੰਡਰੀ ਸਕੂਲ, ਇੱਕ ਲੜਕੀਆਂ ਵਾਲਾ ਹਾਈ ਸਕੂਲ, ਇੱਕ ਦੋ ਬੱਚਿਆਂ ਆਪਣੇ ਪ੍ਰਾਇਮਰੀ ਸਕੂਲ ਮੁੰਡਿਆਂ ਵਾਲੇ ਆ, ਤੇ ਸਾਰੇ ਸਕੂਲਾਂ ਦੇ ਵਿੱਚ ਸਟਾਫ ਦੀ ਕਮੀ ਹੈਗੀ ਆ। ਬਿਲਡਿੰਗਾਂ ਦੀ ਵੀ ਹਾਲਤ ਖਸਤਾ ਹੋਈ ਆ, ਉਹਦੇ ਵਾਸਤੇ ਵੀ ਗ੍ਰਾਂਟਾਂ ਦੀ ਲੋੜ ਆ ਜੀ। ਤੇ ਕੁਝ ਸਰ ਆਪਣੀ ਜਿਹੜੀ ਹੈਗੀ ਆ ਗਰਾਊਂਡ ਆ, ਗਰਾਊਂਡ ਵੀ ਕੋਈ ਵਧੀਆ ਨਹੀਂ ਬਣੀ, ਉਹਦੇ ਵਿੱਚ ਭਰਤੀ ਭੁਰਤੀ ਪੈ ਕੇ ਵਧੀਆ ਬਣਾਉਣ ਜਾਂ ਤਾਂ ਜੋ ਮੇਰੇ ਪਿੰਡ ਦੇ ਜਿਹੜੇ ਬੱਚੇ ਆ ਉਹ ਖੇਡਾਂ ਦੇ ਵਿੱਚ ਚੰਗਾ ਯੋਗਦਾਨ ਪਾ ਸਕਣ।
ਸੋ ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਨੌਜਵਾਨਾਂ ਨੇ ਜੀ ਐਤਕੀ ਪਿੰਡ ਤਿੱਬੜ ਦੇ ਵਿੱਚ ਬਹੁਤ ਹੀ ਮਤਲਬ ਉਹਨਾਂ ਦਾ ਵੱਡਮੁੱਲਾ ਯੋਗਦਾਨ ਰਿਹਾ। ਉਹਨਾਂ ਨੇ ਆਪਣੀ ਵੋਟ, ਆਪਣੇ ਮਾਪਿਆਂ ਦੀ ਵੋਟ ਪੂਰੀ ਮਿਹਨਤ ਨਾਲ ਪਵਾਈ ਆ। ਉਹ ਸਾਥੋਂ ਗਰਾਊਂਡ ਦੀ ਜਿਹੜੀ ਮੰਗ ਕਰਦੇ ਆ ਤੇ ਮੈਂ ਵੀ ਪੂਰੀ ਕੋਸ਼ਿਸ਼ ਕਰਾਂਗਾ ਪ੍ਰਸ਼ਾਸਨ ਨਾਲ, ਜੋ ਵੀ ਉੱਚ ਅਧਿਕਾਰੀ ਆ, ਵੀ ਮੇਰੇ ਪਿੰਡ ਨੂੰ ਗਰਾਊਂਡ ਦਿੱਤੀ ਜਾਏ ਤਾਂ ਜੋ ਲੋਕ ਨਸ਼ਿਆਂ ਤੋਂ ਰਹਿਤ ਨਿਕਲ ਕੇ ਤੇ ਆਪਣੀ ਚੰਗੀ ਸਿਹਤ ਵੱਲ ਧਿਆਨ ਦੇਣ, ਤੇ ਇਸ ਕਰਕੇ ਮੈਂ ਗਰਾਊਂਡ ਦੀ ਮੰਗ ਪ੍ਰਸ਼ਾਸਨ ਕੋਲ ਕਰਦਾ।
ਜੀ, ਉਹ ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਆ, ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ।
ਹੂੰ
ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਆ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਜੀ, ਸਰਪੰਚ ਜਿਹੜਾ ਹੁੰਦਾ ਵਾ ਸਭ ਤੋਂ ਛੋਟੀ ਅਦਾਲਤ ਤੇ ਮੁਕਤ ਹੁੰਦੀ ਆ, ਉਹਦੇ ਵਿੱਚ ਸਾਨੂੰ ਇਨਸਾਫ ਲੈਣ ਲਈ ਕੋਈ ਪੈਸਾ ਨਹੀਂ ਲੱਗਦਾ ਤੇ ਅਸੀਂ ਵੀ ਚਾਹੁੰਦੇ ਹਾਂ ਵੀ ਲੋਕ ਸਾਥੋਂ ਆਉਣ ਤੇ ਅਸੀਂ ਬਿਨਾਂ ਪੈਸੇ ਤੋਂ ਉਹਨਾਂ ਦੇ ਘਰ ਬੈਠ ਕੇ ਨਾ ਕਿਤੇ ਆਉਣਾ ਨਾ ਜਾਣਾ ਪਏ, ਉਹਨਾਂ ਦਾ ਰਾਜੀਨਾਮਾ ਹੋ ਸਕੇ। ਝਗੜੇ ਹਰ ਘਰ ਵਿੱਚ ਹੁੰਦੇ ਆ, ਕਈਆਂ 'ਚ ਹੁੰਦੇ ਆ, ਪਰ ਆਪਾਂ ਤਨਦੇਹੀ ਨਾਲ ਇਨਸਾਫ ਨਾਲ ਉਹਨੂੰ ਨਿਬੇੜਨ ਦੀ ਕੋਸ਼ਿਸ਼ ਕਰਦੇ ਆ। ਮੈਂ ਆਪਣੇ ਟਾਈਮ ਵਿੱਚ ਬਹੁਤ ਹੀ ਕੇਸ ਘੱਟ ਵਾ ਜਿਹੜੇ ਮੈਂ ਥਾਣੇ 'ਚ ਜਾਣ ਦਿੱਤੇ ਹੋਣ ਜਾਂ ਕੇਸ ਦਰਜ ਹੋਣ ਦਿੱਤਾ ਹੋਏ।
ਉਹਨਾਂ ਨੂੰ ਸਮਝਾਈਦਾ ਬਈ ਨਹੀਂ, ਕੇਸ ਦਰਜ 'ਚ ਫਾਇਦਾ ਨਹੀਂ ਆ, ਸਾਡੇ ਟਾਈਮ ਬਰਬਾਦ ਹੁੰਦੇ ਆ, ਸਾਡਾ ਭਾਈਚਾਰੇ ਨੂੰ ਕਾਇਮ ਰੱਖਣ ਲਈ ਸਾਨੂੰ ਇਕੱਠੇ ਰਹਿਣਾ ਚਾਹੀਦਾ। ਤੇ ਗੁਰੂ ਮਹਾਰਾਜ ਦੀ ਕਿਰਪਾ ਵਾ, ਬਹੁਤ ਹੀ ਘੱਟ ਇੱਕਾ ਦੁੱਕਾ ਕੇਸ ਗਏ ਹੋਣੇ ਨੇ ਤੇ ਸਾਰੇ ਇੱਥੇ ਹੀ ਕਵਰ ਹੁੰਦੇ ਆ।
ਸਰ, ਗੁਰਦਾਸਪੁਰ ਵਿਧਾਨ ਸਭਾ ਹਲਕੇ ਤੋਂ ਸਹਿਤ ਤਿੱਬੜ ਪਿੰਡ ਕਾਫੀ ਵੱਡਾ ਪਿੰਡ ਆ, ਸੋ ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਇੱਥੇ ਵਿਕਾਸ ਕਾਰਜ ਕਰਨ ਲੱਗਿਆ ਕਿਤੇ ਨਾ ਕਿਤੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੋਵੇ ਤੁਹਾਨੂੰ?
ਹਾਂ, ਬਿਲਕੁਲ ਗੱਲ ਠੀਕ ਹੈ ਜੀ। ਗੁਰਦਾਸਪੁਰ ਹਲਕੇ ਦਾ ਸਭ ਤੋਂ ਵੱਡਾ ਪਿੰਡ ਤਿੱਬੜ ਹੀ ਆ। ਇਹਦੇ ਵਿੱਚ ਸਾਰੀਆਂ ਹੀ ਕਮਿਊਨਿਟੀਆਂ ਦਾ ਯੋਗਦਾਨ ਵਾ, ਹਰ ਇੱਕ ਬਰਾਦਰੀ ਦਾ ਬੰਦਾ ਰਹਿੰਦਾ ਵਾ। ਵੱਡਾ ਪਿੰਡ ਵਾ, ਆਬਾਦੀ ਜ਼ਿਆਦਾ ਵਾ, ਸਾਨੂੰ ਜਿਹੜੀ ਗ੍ਰਾਂਟ ਵਾ ਉਨੀ ਨਹੀਂ ਮਿਲਦੀ। ਇਸ ਲਈ ਜਿੱਦਾਂ ਸਾਨੂੰ ਬੜੀ ਪਰੇਸ਼ਾਨੀ ਆਉਂਦੀ ਆ, ਗ੍ਰਾਂਟ ਇਹਦੇ ਵਾਸਤੇ ਜ਼ਿਆਦਾ ਚਾਹੀਦੀ ਆ। ਅਸੀਂ ਇਹੋ ਹੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਨੂੰ, ਇਹਦੀ ਆਬਾਦੀ ਨੂੰ, ਇਹਦੇ ਸਾਰੇ ਗਲੀਆਂ ਨਾਲੀਆਂ ਨੂੰ ਧਿਆਨ ਰੱਖਦਿਆਂ ਹੋਇਆਂ ਤੇ ਸਾਨੂੰ ਗ੍ਰਾਂਟ ਜਿਹੜੀ ਜ਼ਿਆਦਾ ਹੋਣੀ ਚਾਹੀਦੀ ਹੈ। ਅਜੇ ਮੇਰੇ ਪਿੰਡ ਦੇ ਵਿੱਚ ਕੋਈ ਡਿਸਪੈਂਸਰੀ ਹੈ ਛੋਟੀ ਜਿਹੀ, ਮੈਂ ਚਾਹੁੰਦਾ ਵੀ ਕੋਈ ਵੀਹ ਪੱਚੀ ਬੈੱਡ ਦਾ ਕੋਈ ਹਸਪੀਟਲ ਹੋਏ ਤਾਂ ਜੋ ਗਰੀਬ ਲੋਕਾਂ ਨੂੰ ਬਾਹਰ ਨਾ ਜਾਣਾ ਪਏ, ਇੱਥੇ ਉਹਨਾਂ ਦਾ ਇਲਾਜ ਹੋਵੇ। ਇਹ ਦਸਾਂ ਵੀਹਾਂ ਪਿੰਡਾਂ ਤੋਂ ਵੱਡਾ ਪਿੰਡ ਹੈ ਜੀ।
ਜੀ ਸਰ, ਕਿਹੜਾ ਤੁਸੀਂ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਅਜੇ ਜੀ ਆਪਾਂ ਤੇ ਸਭ ਤੋਂ ਪਹਿਲਾਂ ਤਾਂ ਮੇਰੀ ਕੋਸ਼ਿਸ਼ ਇਹ ਰਹੇਗੀ ਵੀ ਪੰਚਾਇਤ ਘਰ ਪੰਚਾਇਤ ਘਰ ਜਿਹੜਾ ਤਿਆਰ ਕੀਤਾ ਜਾਵੇ, ਕੁਝ ਬਣਿਆ ਵਾ, ਕੋਈ ਤਿਆਰ ਕਰਨ ਵਾਲਾ, ਤਾਂ ਜੋ ਆਪਾਂ ਸਾਰੇ ਪਿੰਡ ਦੇ ਮਸਲੇ ਉੱਥੇ ਬੈਠ ਕੇ ਸੁਲਝਾਇਆ ਕਰੀਏ। ਜੇ ਕੋਈ ਗਰੀਬ ਕੋਈ ਵਿਆਹ ਜਾਂ ਛੋਟਾ ਪ੍ਰੋਗਰਾਮ ਕਰਨਾ ਚਾਹੁੰਦਾ, ਉਹ ਵੀ ਉੱਥੇ ਬੈਠ ਕੇ ਕਰ ਕਰ ਸਕੇ। ਬਾਕੀ ਹਨੇਰਾ ਬਹੁਤ ਆ, ਉਹਦੇ ਵਾਸਤੇ ਮੈਂ ਲਾਈਟਾਂ ਲਵਾਈਆਂ ਵਾ, ਆਉਣ ਵਾਲੇ ਸਮੇਂ 'ਚ ਹੋਰ ਲਾਈਟਾਂ ਲਵਾਵਾਂਗੇ। ਹੋਰ ਪਾਣੀ ਦੇ ਸ਼ੁੱਧ ਪਾਣੀ ਦੇਣ ਲਈ ਆਪਾਂ ਹੈਂਡ ਪੰਪ ਲਵਾਵਾਂਗੇ। ਉਸ ਤੋਂ ਬਾਅਦ ਚੋਰੀਆਂ ਬੜੀਆਂ ਵਾ, ਗੁਰੂ ਮਹਾਰਾਜ ਨੇ ਕਿਰਪਾ ਕਰੀ ਤੇ ਕੈਮਰੇ ਦਾ ਸਿਸਟਮ ਵੀ ਕਰਵਾਵਾਂਗੇ ਪਿੰਡ ਦੇ ਵਿੱਚ, ਤੇ ਗਲੀਆਂ ਨਾਲੀਆਂ ਜਿੱਥੇ ਜਿੱਥੇ ਵੀ ਰਹਿੰਦੀਆਂ ਉਹਨਾਂ ਨੂੰ ਵੀ ਪੂਰਾ ਕਰਾਵਾਂਗੇ। ਹਸਪੀਟਲ ਇੱਕ ਮੁੱਖ ਮੰਗ ਮੈਂ ਰੱਖਦਾ ਵੀ ਉਹ ਗੁਰੂ ਮਹਾਰਾਜ ਕਿਰਪਾ ਕਰੇ ਵੀ ਵੀਹ ਪੱਚੀ ਬੈੱਡ ਦਾ ਹਸਪੀਟਲ ਮੈਂ ਆਪਣੇ ਪਿੰਡ ਦੇ ਵਿੱਚ ਲਿਆ ਸਕਾਂ।
ਸੋ ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਸੀਰ ਜਾਂ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਸੇਜ ਮੈਂ ਇਹੋ ਦੇਣਾ ਚਾਹਾਂਗਾ ਵੀ ਜਿੰਨਾ ਚਿਰ ਤੁਸੀਂ ਮੈਨੂੰ ਸਰਪੰਚ ਬਣਾਇਆ, ਤੁਹਾਡੀ ਦਿੱਤੀ ਪਾਵਰ ਵਾ। ਮੇਰੇ ਕੋਲ ਦਿਨੇ ਔਰ ਰਾਤ ਔਰ ਚੌਵੀ ਘੰਟੇ ਮੈਂ ਤੁਹਾਡੀ ਸੇਵਾ ਲਈ ਹਾਜ਼ਰ ਹਾਂ। ਤੇ ਜੇ ਕਿਤੇ ਬਾਹਰ ਅੰਦਰ ਵੀ ਲੋੜ ਪੈਂਦੀ ਹੈ ਜਾਣ ਦੀ ਤੇ ਮੈਂ ਅੱਗੇ ਵੀ ਜਾਂਦਾ ਰਿਹਾ ਤੇ ਆਉਣ ਵਾਲੇ ਸਮੇਂ 'ਚ ਵੀ ਜਾਂਦਾ ਰਿਹਾ। ਇਹ ਤੁਹਾਡੀ ਦਿੱਤੀ ਪਾਵਰ ਵਾ, ਇਹ ਸੇਵਾ ਵਾ, ਸੇਵਾ ਨੂੰ ਮੈਂ ਤਨਦੇਹੀ ਨਾਲ ਨਿਭਾਵਾਂਗਾ। ਕਿਸੇ ਨੇ ਕਿਸੇ ਨੂੰ ਕਿਸੇ ਤੋਂ ਝੱਕਣ ਦੀ ਲੋੜ ਨਹੀਂ। ਮੈਂ ਸਰਪੰਚ ਨਹੀਂ, ਸਰਪੰਚ ਲੋਕ ਹੀ ਹੋ। ਜਦੋਂ ਵੀ ਮੈਨੂੰ ਕੰਮ ਕਹੋਗੇ, ਮੈਂ ਬਿਲਕੁਲ ਤੁਹਾਡੇ ਨਾਲ ਖੜਾ ਵਾਂ। ਪਹਿਲਾਂ ਵੀ ਮੇਰੀ ਕੋਸ਼ਿਸ਼ ਰਹੀ ਆ ਦਸ ਪੰਦਰਾਂ ਸਾਲ, ਮੈਂ ਪਿਛਲੀ ਵਾਰੀ ਵੀ ਇਲੈਕਸ਼ਨ ਲੜਿਆ ਸੀ ਤੇ ਚਲੋ ਜਿੱਤਾਂ ਹਾਰਾਂ ਹੁੰਦੀਆਂ ਰਹਿੰਦੀਆਂ ਵਾ, ਤੇ ਮੈਂ ਫਿਰ ਵੀ ਪਿੱਛੇ ਨਹੀਂ ਹਟਿਆ। ਮੈਂ ਵੱਧ ਮਿਹਨਤ ਕੀਤੀ ਤੇ ਮੈਨੂੰ ਐਤਕੀ ਲੋਕਾਂ ਸਰਪੰਚ ਬਣਾ ਦਿੱਤਾ।
ਤੇ ਮੈਂ ਹਰ ਪੱਖੋਂ ਲੋਕਾਂ ਦੇ ਨਾਲ ਖੜਾ ਰਵਾਂਗਾ। ਬਿਲਕੁਲ ਮੇਰੇ 'ਚ ਜਿੱਧਰ ਸਰਪੰਚੀ ਵਾਲੀ ਤੁਸੀਂ ਗੱਲ ਲੱਗੂਗੀ ਵੀ ਇਹ ਸਰਪੰਚ ਆਕੜ ਕਰਦਾ ਜਾਂ ਕੁਛ ਕਰਦਾ, ਬੇਸ਼ੱਕ ਤੁਸੀਂ, ਮੈਂ ਉਦੋਂ ਹੀ ਸਰਪੰਚੀ ਛੱਡ ਦੂੰਗਾ। ਸਭ ਤੋਂ ਪਹਿਲਾ ਕੰਮ ਮੇਰਾ ਹੋਊਗਾ ਗਰੀਬ ਲੋਕਾਂ ਦੇ ਸਾਥ ਦੇਣਾ। ਜੇ ਕੋਈ ਗਰੀਬ ਕੁੜੀ ਨੂੰ ਕਿਤੇ ਕੋਈ ਸਹੁਰੇ ਪਰੇਸ਼ਾਨ ਕਰਦੇ ਆ, ਮੇਰੀ ਕੋਸ਼ਿਸ਼ ਰਹੀ ਹੈ ਮੈਂ ਹਰ ਪੱਖੋਂ ਉਹਦੇ ਨਾਲ ਜਾਂਦਾ ਵਾਂ ਤੇ ਉਹਦਾ ਡਿਸਪਿਊਟ ਜਿਹੜਾ ਮੈਟਰ ਵਾ ਹੱਲ ਕਰਵਾ ਕੇ ਆਉਂਦਾ ਵਾਂ, ਤੇ ਆਉਣ ਵਾਲੇ ਸਮੇਂ 'ਚ ਵੀ ਇਦਾਂ ਹੀ ਰਹੇਗਾ। ਇਹ ਤੁਹਾਡਾ ਆਪਣਾ ਗਰੀਬ ਭਰਾ ਸਰਪੰਚ ਵਾ, ਕਿਸੇ ਨੂੰ ਕੋਈ ਝਿਜਕਣ ਦੀ ਲੋੜ ਨਹੀਂ। ਮੈਨੂੰ ਕੰਮ ਦੱਸੋ, ਜਿੰਨੇ ਜੋਗਾ ਹੋਵਾਂਗਾ ਮੈਂ ਆਪਾਂ ਉਹ ਪੂਰਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।